ਜਿਹੜੀ ਕੋਠੀ ਅੱਜ ਆਪਾਂ ਵੀਡੀਓ 'ਚ ਲੈ ਕੇ ਪਹੁੰਚੇ ਹਾਂ, ਤੁਹਾਨੂੰ ਦੇਖਣ ਸਾਰ ਪਸੰਦ ਆ ਜੂਗੀ, ਮੇਰੇ ਵੱਲੋਂ ਫੁੱਲ ਗਾਰੰਟੀ ਹੈ ਜੀ, ਕਿਉਂਕਿ ਰੇਟ ਬਹੁਤ ਘੱਟ ਆ, ਸਾਢੇ ਬਾਰਾਂ ਲੱਖ ਰੁਪਈਆ ਡਿਮਾਂਡ ਇਹਨਾਂ ਨੇ ਕੀਤੀ ਹੈ। ਮਾਲਕ ਕਹਿੰਦੇ ਵੀ ਮੈਂ ਤਾਂ ਬਾਹਰ ਰਹਿਣਾ, ਬਾਹਰ ਰਹਿਣ ਕਰਕੇ ਕੋਠੀ ਹੈ ਜਿਹੜੀ ਵੇਚਣੀ ਪੈ ਰਹੀ ਹੈ। ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਸੀਂ ਵੀ ਆਪਦੀ ਕੋਠੀ, ਘਰ, ਮਕਾਨ ਵੇਚਣਾ ਕਿਸੇ ਵੀ ਏਰੀਆ 'ਚੋਂ, ਆਪਣੇ ਕੋਲ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆਪਣੇ ਵੱਟਸਅੱਪ ਨੰਬਰ ਤੇ ਭੇਜ ਕੇ ਫਰੀ ਚੈਟ ਤੁਸੀਂ ਵੀ ਲਗਵਾ ਸਕਦੇ ਹੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿਹੜੀ ਕੋਠੀ ਆਪਾਂ ਦੇਖ ਰਹੇ ਹਾਂ ਜੀ ਵੀਡੀਓ 'ਚ, ਇਹਦੀ ਜਿਹੜੀ ਜਗ੍ਹਾ ਆਪਾਂ ਨੂੰ ਮਿਲੂਗੀ ਇੱਕ ਸੌ ਪੱਚੀ ਗਜ਼ ਮਿਲੂਗੀ। ਇੱਕ ਸੌ ਪੱਚੀ ਗਜ਼ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ ਤੇ ਸਾਰੀ ਕੋਠੀ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ ਬਾਹਰ ਤੋਂ ਲੈ ਕੇ ਅੰਦਰ ਤੱਕ। ਤੇ ਬਾਹਰ ਵੀ ਆਪਾਂ ਦੇਖ ਰਹੇ ਹਾਂ ਜੀ, ਟਾਈਲਾਂ ਸਾਰੇ ਕਿਤੇ ਆਪਾਂ ਨੂੰ ਲੱਗੀਆਂ ਹੋਈਆਂ ਮਿਲ ਜਾਣਗੀਆਂ। ਕੰਧਾਂ ਤੇ ਜਿਹੜੀਆਂ ਤੁਸੀਂ ਦੇਖ ਰਹੇ ਹੋ ਇਹ ਟਾਈਲਾਂ ਲੱਗੀਆਂ ਹੋਈਆਂ, ਕੋਈ ਵਾਲਪੇਪਰ ਵਗੈਰਾ ਨਹੀਂ ਲੱਗਿਆ ਹੋਇਆ। ਤੇ ਬਾਹਰਲੀ ਸਾਈਡ ਆਪਾਂ ਨੂੰ ਪਹਿਲਾਂ ਤਾਂ ਇੱਕ ਆਪਾਂ ਨੂੰ ਮਿਲੂਗਾ ਜੀ ਆਪਣਾ ਡਰਾਇੰਗ ਏਰੀਆ, ਡਰਾਇੰਗ ਰੂਮ ਦੇਖਣ ਨੂੰ ਮਿਲ ਜੂਗਾ। ਤੁਸੀਂ ਜਿਵੇਂ ਕਿ ਦੇਖ ਰਹੇ ਹੋ ਜੋੜੀਆਂ ਜੂੜੀਆਂ ਸਾਰੀਆਂ ਲਗਵਾ ਰੱਖੀਆਂ ਤੇ ਵਧੀਆ ਕੋਠੀ ਹੈ ਜੀ, ਸੋਹਣੀ ਕੋਠੀ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ। ਬਾਕੀ ਕੰਧਾਂ ਤੇ ਤੁਸੀਂ ਦੇਖ ਲਓ ਟਾਈਲਾਂ ਇਹਨਾਂ ਨੇ ਬਹੁਤ ਸੋਹਣੀਆਂ ਲਗਵਾ ਰੱਖੀਆਂ। ਬਾਕੀ ਜਿਹੜਾ ਕਿਚਨ ਆ ਤੇ ਜਿਹੜੇ ਆਪਾਂ ਨੂੰ ਬੈੱਡਰੂਮਸ ਮਿਲਣਗੇ, ਇਹਨਾਂ ਦੇ ਅੰਦਰ ਆਪਾਂ ਨੂੰ ਨੀਚੇ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਤੇ ਜਿਹੜਾ ਕਿਚਨ ਹੈ ਉਹਦੇ ਲਾਗੇ ਆਪਾਂ ਨੂੰ ਇੱਕ ਸਟੋਰ ਰੂਮ ਮਿਲ ਜੂਗਾ ਜੀ, ਸਟੋਰ ਏਰੀਆ ਮਿਲ ਜੂਗਾ, ਵਧੀਆ ਸਟੋਰ ਰੂਮ ਹੈ ਜੀ। ਤੇ ਸਮਾਨ ਇਹਨਾਂ ਨੇ ਆਪਦਾ ਕਾਫੀ ਰੱਖ ਵੀ ਰੱਖਿਆ ਤੇ ਆਪਾਂ ਕਿੰਨਾ ਮਰਜ਼ੀ ਸਮਾਨ ਰੱਖ ਸਕਦੇ ਹਾਂ ਜੀ ਘਰ ਦਾ, ਜਿਹੜਾ ਆਪਣਾ ਸਟੋਰ ਵਾਲਾ ਹੁੰਦਾ ਹੈਗਾ। ਤੇ ਆਪਾਂ ਪਹਿਲੇ ਬੈੱਡਰੂਮ 'ਚ ਪਹਿਲਾਂ ਚੱਲਦੇ ਹਾਂ। ਇਹਦੇ ਵਿੱਚ ਦੇਖੋ ਜੀ, ਇਹਨਾਂ ਨੇ ਟਾਈਲਾਂ ਤੇ ਕਲਰ ਤੇ ਵਾਲਪੇਪਰ ਸਾਰਾ ਕੁਝ ਲਗਵਾਇਆ ਹੋਇਆ ਤੇ ਸੋਹਣੀ ਕੋਠੀ ਹੈ ਜੀ, ਵਧੀਆ ਕੋਠੀ ਆ, ਇਹਨਾਂ ਨੇ ਬਹੁਤ ਵਧੀਆ ਰੀਝਾਂ ਨਾਲ ਤਿਆਰ ਕਰਵਾਈ ਹੋਈ ਹੈ। ਬਾਕੀ ਬੈਕ ਸਾਈਡ ਆਪਾਂ ਦੇਖ ਰਹੇ ਹਾਂ ਜੀ, ਬੈਕ ਸਾਈਡ ਇਹਨਾਂ ਨੇ ਜਗ੍ਹਾ ਵੀ ਰੱਖੀ ਹੋਈ ਹੈ ਤੇ ਬੈਕ ਸਾਈਡ ਵੀ ਆਪਾਂ ਨੂੰ ਟਾਈਲਾਂ ਸਾਰੇ ਕਿਤੇ ਲੱਗੀਆਂ ਹੋਈਆਂ ਕੰਧਾਂ ਤੇ ਮਿਲ ਜਾਣਗੀਆਂ। ਜਿਹੜੇ ਆਪਾਂ ਨੂੰ ਬੈੱਡਰੂਮਸ ਮਿਲਣਗੇ ਪੂਰੇ ਖੁੱਲ੍ਹੇ ਡੁੱਲੇ ਮਿਲਣਗੇ ਜੀ, ਕੋਈ ਐਦਾਂ ਨਹੀਂ ਮਤਲਬ ਕਿ ਛੋਟੇ ਮੋਟੇ ਨਹੀਂ ਮਿਲਣੇ, ਵੱਡੇ ਖੁੱਲ੍ਹੇ ਡੁੱਲੇ ਮਿਲਣਗੇ। ਤੇ ਸੈਕਿੰਡ ਬੈੱਡਰੂਮ 'ਚ ਆਪਾਂ ਚੱਲਦੇ ਹਾਂ। ਪਹਿਲਾਂ ਵਾਲਾ ਬੈੱਡਰੂਮ ਤੁਸੀਂ ਦੇਖ ਲਿਆ, ਇਹ ਆ ਗਿਆ ਜੀ ਸੈਕਿੰਡ ਵਾਲਾ, ਇਹ ਵੀ ਪੂਰਾ ਵਧੀਆ ਗਾ। ਇਹਦੇ ਵਿੱਚ ਇੱਕ ਏਸੀ ਲੱਗਿਆ ਹੋਇਆ, ਬਾਕੀ ਕੰਧਾਂ ਤੇ ਟਾਈਲਾਂ ਲੱਗੀਆਂ ਹੋਈਆਂ ਤੇ ਵਧੀਆ ਸੋਹਣਾ ਇਹਨਾਂ ਨੇ ਤਿਆਰ ਕਰਵਾਇਆ ਹੋਇਆ। ਬਾਕੀ ਰੇਟ ਤੁਹਾਨੂੰ ਮੈਂ ਪਹਿਲਾਂ ਦੱਸ ਹੀ ਦਿੱਤਾ ਸੀਗਾ, ਰੇਟ ਆਪਣੇ ਕੋਲੇ ਸਿਰਫ ਸਾਢੇ ਬਾਰਾਂ ਲੱਖ ਰੁਪਈਆ ਜੀ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਵੀ ਘਾਟਾ ਵਾਧਾ ਹੋ ਜਾਊਗਾ। ਤੇ ਜਿਹੜਾ ਇਹ ਬੈੱਡਰੂਮ ਤੁਸੀਂ ਦੇਖ ਰਹੇ ਹੋ, ਇਹਦੇ ਨਾਲ ਆਪਾਂ ਨੂੰ ਅਟੈਚ ਬਾਥਰੂਮ ਵੀ ਮਿਲ ਜੂਗਾ।
ਰੇਟ ਵੀ ਘੱਟ ਹੈ ਤੇ ਸਾਰਾ ਕੁਝ ਆਪਾਂ ਨੂੰ ਵਧੀਆ ਕੰਪਲੀਟ ਮਿਲੂਗਾ ਤੇ ਗੱਲਬਾਤ ਪੂਰੀ ਵਧੀਆ ਇਹਨਾਂ ਨੇ ਕਰਾ ਰੱਖੀ ਹੈ। ਬਾਕੀ ਉੱਪਰ ਜਾਣ ਵਾਸਤੇ ਆਪਾਂ ਨੂੰ ਇੱਥੋਂ ਹੀ ਪੌੜੀਆਂ ਮਿਲ ਜਾਣਗੀਆਂ, ਪੌੜੀਆਂ ਤੇ ਵੀ ਟਾਈਲਾਂ ਲੱਗੀਆਂ ਹੋਈਆਂ। ਬਾਕੀ ਮੇਰੀ ਮਾਲਕ ਨਾਲ ਪੂਰੀ ਗੱਲ ਹੋਈ, ਮਾਲਕ ਕਹਿੰਦੇ ਆ ਵੀ ਜਿਹੜੀਆਂ ਟਾਈਲਾਂ ਲਗਵਾਈਆਂ ਹੋਈਆਂ ਇਹ ਤਾਂ ਦਸ ਬਾਰਾਂ ਮਹੀਨੇ ਪਹਿਲਾਂ ਹੀ ਲਗਵਾਈਆਂ, ਨਵੀਆਂ ਲੱਗੀਆਂ ਹੋਈਆਂ। ਬਾਕੀ ਕੋਠੀ ਇਹਨਾਂ ਨੇ ਪਹਿਲਾਂ ਦੀ ਪਾਈ ਹੋਈ ਹੈ ਤੇ ਕੋਠੀ ਕੋਈ ਜ਼ਿਆਦਾ ਪੁਰਾਣੀ ਨਹੀਂ ਹੈਗੀ ਜੀ, ਨਵੀਂ ਕੋਠੀ ਹੈਗੀ। ਬਾਕੀ ਤੁਸੀਂ ਦੇਖ ਹੀ ਰਹੇ ਹੋ। ਤੇ ਆਪਾਂ ਉੱਪਰ ਦੀ ਗੱਲ ਕਰੀਏ ਤਾਂ ਆਪਾਂ ਨੂੰ ਇੱਕ ਮੋਂਟੀ ਮਿਲ ਜੂਗੀ ਤੇ ਪੂਰੀ ਆਪਾਂ ਛੱਤ ਦੀ ਗੱਲ ਕਰੀਏ ਤਾਂ ਸਾਰੀ ਛੱਤ ਇਹਨਾਂ ਨੇ ਟੋਟਲ ਪੱਕੀ ਕਰਵਾਈ ਹੋਈ ਹੈ। ਬਾਕੀ ਤੁਹਾਨੂੰ ਮੈਂ ਸਾਰਾ ਕੁਝ ਉੱਪਰੋਂ ਵੀ ਦਿਖਾਈ ਰਿਹਾ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ। ਤੁਸੀਂ ਸਸਤੀ ਕੋਠੀ ਵਾਸਤੇ ਕਹਿੰਦੇ ਸੀਗੇ, ਆਪਾਂ ਲੈ ਕੇ ਪਹੁੰਚੇ ਹਾਂ ਜੀ, ਜਿਹੜੀ ਲੋਕੇਸ਼ਨ ਤੇ ਤੁਸੀਂ ਕਹਿੰਦੇ ਸੀਗੇ ਉੱਥੋਂ ਹੀ ਆਪਾਂ ਲੈ ਕੇ ਪਹੁੰਚੇ ਹਾਂ। ਤੁਸੀਂ ਕਮੈਂਟ ਕਰਦੇ ਰਹਿੰਦੇ ਹੋ ਜੀ, ਤੁਹਾਡੇ ਕਮੈਂਟ ਮੈਂ ਸਾਰੇ ਪੜ੍ਹਦਾ ਹੁੰਦਾ, ਤੁਹਾਡੇ ਸਾਰੇ ਕਮੈਂਟ ਪੜ੍ਹ ਕੇ ਫੇਰ ਹੀ ਮੈਂ ਕੋਠੀ ਲੈ ਕੇ ਤੁਹਾਡੇ ਖਾਤਰ ਪਹੁੰਚਦਾ ਹੁੰਦਾ ਜੀ। ਬਾਕੀ ਤੁਹਾਡੀ ਫਰਮਾਇਸ਼ ਤੇ ਹੁੰਦੀ ਹੈ ਵੀਡੀਓ, ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਤੁਸੀਂ ਕਰੋ ਕਮੈਂਟ। ਤੇ ਵੀਡੀਓ ਹਲੇ ਤੱਕ ਮੁੱਕੀ ਨਹੀਂ ਹੈਗੀ ਜੀ। ਰੇਟ ਤੁਹਾਨੂੰ ਪਤਾ ਲੱਗ ਹੀ ਗਿਆ, ਜਗ੍ਹਾ ਕਿੰਨੀ ਹੈ ਉਹ ਵੀ ਤੁਹਾਨੂੰ ਪਤਾ ਲੱਗ ਗਿਆ। ਆਪਣੇ ਕੋਲੇ ਜਿਹੜੀ ਆਹ ਕੋਠੀ ਪਹੁੰਚੀ ਹੈ ਖਾਸ ਆਪਣੇ ਕੋਲੇ ਫਰੀਦਕੋਟ ਏਰੀਆ 'ਚ ਪਹੁੰਚੀ ਹੈ ਜੀ। ਖਾਸ ਇਹਨਾਂ ਨੂੰ ਫਰੀਦਕੋਟ ਏਰੀਆ ਲੱਗਦਾ, ਨਿਊ ਕੈਂਟ ਰੋਡ 'ਚ, ਸਟਰੀਟ ਨੰਬਰ ਚਾਰ ਤੇ ਕੋਠੀ ਆਪਾਂ ਨੂੰ ਮਿਲ ਜੂਗੀ ਆਹ ਗਲੀ ਨੰਬਰ ਚਾਰ ਦੇ ਵਿੱਚ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਵੀ ਦੇਖ ਸਕਦੇ ਹੋ। ਜੇ ਤੁਸੀਂ ਕੋਈ ਗੱਲ ਕਰਨੀ ਹੈ ਤੁਹਾਨੂੰ ਮੈਂ ਇੱਥੋਂ ਇੰਡੀਆ ਦਾ ਨੰਬਰ ਦੇ ਦਿੰਦਾ, ਤੁਸੀਂ ਗੱਲ ਕਰ ਲਿਓ, ਅਠਾਨਵੇਂ ਸੱਤ ਸੌ ਛਿਆਹਠ ਜ਼ੀਰੋ ਤੇਤੀ ਅਠਵੰਜਾ। ਦੁਬਾਰਾ ਫਿਰ ਤੋਂ ਮੈਂ ਕਨਫਰਮ ਤੁਹਾਨੂੰ ਕਰਵਾ ਦਿੰਦਾ, ਨੰਬਰ ਹੈ ਜੀ ਅਠਾਨਵੇਂ ਸੱਤ ਸੌ ਛਿਆਹਠ ਜ਼ੀਰੋ ਤੇਤੀ ਅਠਵੰਜਾ। ਮਾਲਕ ਨਾਲ ਤੁਹਾਡੀ ਪੂਰੀ ਗੱਲ ਹੋ ਜੂਗੀ ਤੇ ਤੁਸੀਂ ਕੋਈ ਵੀ ਗੱਲ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਜੀ ਕੋਠੀ ਬਾਰੇ, ਤੁਹਾਨੂੰ ਮਾਲਕ ਦਾ ਨੰਬਰ ਮਿਲ ਗਿਆ ਤੇ ਫੋਨ ਕਰੋ ਡਾਇਰੈਕਟ, ਸਿੱਧੀ ਤੁਹਾਡੀ ਮਾਲਕ ਨਾਲ ਗੱਲ ਹੋਵੇਗੀ। ਤੇ ਮਾਲਕ ਨਾਲ ਜਿਹੜੀ ਵੀ ਗੱਲ ਕਰਨਾ ਤੁਸੀਂ ਚਾਹੁੰਦੇ ਹੋ ਗੱਲ ਕਰ ਲਿਓ। ਤੇ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਕਹਿੰਦੇ ਵੀ ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ, ਕਿਉਂਕਿ ਮਾਲਕ ਕਹਿੰਦੇ ਕਈ ਵਾਰੀ ਇੱਧਰ ਉੱਧਰ ਗਏ ਹੁੰਦੇ ਅਸੀਂ ਜਾਂ ਕਈ ਵਾਰੀ ਬਿਜ਼ੀ ਹੁੰਦੇ ਹਾਂ ਤੇ ਕਈ ਵਾਰੀ ਫੋਨ ਮੌਕੇ 'ਤੇ ਨਾ ਚੱਕਿਆ ਜਾਵੇ ਜਾਂ ਫਿਰ ਘਰੇ ਨਾ ਹੋਈਏ, ਫਿਰ ਇੱਦਾਂ ਹੀ ਭਕਾਈ ਹੋ ਜਾਂਦੀ ਹੈ। ਤੇ ਭਕਾਈ ਹੋਣ ਨਾਲੋਂ ਚੰਗਾ ਵੀ ਜਾਣ ਤੋਂ ਪਹਿਲਾਂ ਇੱਕ ਵਾਰੀ ਫੋਨ ਲਾਜ਼ਮੀ ਕਰ ਲਏ, ਮਾਲਕ ਨਾਲ ਟਾਈਮ ਰੱਖ ਲਏ ਵੀ ਇੰਨੇ ਕੁ ਟਾਈਮ ਤੱਕ ਅਸੀਂ ਆਹ ਵਾਰ ਨੂੰ ਪਹੁੰਚਾਂਗੇ ਤੁਹਾਡੇ ਕੋਲੇ ਤੇ ਫਰੀ ਰਹੋ ਜੀ, ਉਸ ਹਿਸਾਬ ਨਾਲ ਤੁਸੀਂ ਗੱਲ ਕਰ ਲਿਓ।
ਤੇ ਰੇਟ ਤੁਹਾਨੂੰ ਦੱਸ ਹੀ ਦਿੱਤਾ ਮੈਂ, ਸਾਢੇ ਕੁ ਬਾਰਾਂ ਲੱਖ ਰੁਪਈਆ ਡਿਮਾਂਡ ਹੈ, ਰੇਟ ਹੋ ਜਾਊਗਾ, ਘਾਟਾ ਵਾਧਾ ਮਾਲਕ ਕਰ ਹੀ ਲੈਣਗੇ ਜੀ। ਤੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਪਸੰਦ ਆਈ ਹੈ ਵੀਡੀਓ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਤੁਹਾਨੂੰ ਇੱਕ ਲਾਈਕ ਦਾ ਬਟਨ ਨੀਚੇ ਮਿਲ ਜੂਗਾ, ਜਿਹੜਾ ਲਾਈਕ ਦਾ ਬਟਨ ਹੈ ਉਹਨੂੰ ਜ਼ਰੂਰ ਦੱਬ ਦਿਓ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਵੀ ਮਿਲੂਗਾ। ਜੇ ਤੁਸੀਂ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ Subscribe ਵੀ ਲਾਜ਼ਮੀ ਕਰ ਦਿਓ। Subscribe ਜਦੋਂ ਕਰ ਲਓਗੇ ਤਾਂ ਆਪਣੇ ਚੈਨਲ ਨਾਲ ਤੁਸੀਂ ਪੱਕੇ ਤੌਰ ਤੇ ਜੁੜ ਜਾਓਗੇ ਤੇ ਆਪਣੇ ਚੈਨਲ ਦਾ ਜਿਹੜਾ ਪਰਿਵਾਰ ਹੈ ਜੀ ਉਹਦਾ ਹਿੱਸਾ ਤੁਸੀਂ ਬਣ ਜਾਓਗੇ। ਤਾਂ ਆਪਣਾ ਪਰਿਵਾਰ ਬਹੁਤ ਵੱਡਾ ਹੋ ਗਿਆ ਜੀ, ਤੁਹਾਡੇ ਕਰਕੇ ਹੋਇਆ, ਸਾਰਿਆਂ ਦੀ ਮਿਹਰਬਾਨੀ ਕਰਕੇ ਹੋਇਆ। ਤੁਸੀਂ ਬਹੁਤ ਸਪੋਰਟ ਕਰਦੇ ਹੋ, ਬਹੁਤ ਪਿਆਰ ਦਿੰਦੇ ਹੋ ਜੀ, ਬਸ ਇੱਦਾਂ ਹੀ ਪਿਆਰ ਬਣਾ ਕੇ ਰੱਖਿਓ। ਤੇ ਹਰ ਰੋਜ਼ ਜਿਹੜੀ ਆਪਾਂ ਵੀਡੀਓ ਲੈ ਕੇ ਪਹੁੰਚਦੇ ਹਾਂ, ਤੁਸੀਂ ਬਹੁਤ ਪਿਆਰ ਦਿੰਦੇ ਹੋ, ਬਹੁਤ ਸਪੋਰਟ ਕਰਦੇ ਹੋ ਹਰ ਵੀਡੀਓ ਨੂੰ। ਤੇ ਅੱਜ ਦੀ ਵੀਡੀਓ ਜਿਹੜੀ ਆਪਾਂ ਆਹ ਲੈ ਕੇ ਪਹੁੰਚੇ ਹਾਂ, ਮੈਂ ਉਮੀਦ ਕਰਦਾ ਤੁਹਾਨੂੰ ਚੰਗੀ ਲੱਗੀ ਹੋਊਗੀ ਤਾਂ ਤੁਸੀਂ ਇਹਨੂੰ ਵੀ ਪੂਰਾ ਸਪੋਰਟ ਕਰੋਗੇ ਤੇ ਵੱਧ ਤੋਂ ਵੱਧ ਅੱਗੇ ਤੁਸੀਂ ਸ਼ੇਅਰ ਵੀ ਕਰੋਗੇ। ਆਪਦੇ Instagram ਤੇ ਸ਼ੇਅਰ ਕਰ ਦਿਓ, ਚਾਹੇ ਚਾਹੇ WhatsApp ਤੇ ਸ਼ੇਅਰ ਕਰ ਦਿਓ, ਚਾਹੇ Facebook ਤੇ ਸ਼ੇਅਰ ਕਰ ਦਿਓ, ਆਪਦੇ ਗਰੁੱਪਾਂ ਦੇ ਵਿੱਚ, ਪੇਜ ਤੇ, ਹਰ ਕਿਤੇ ਸ਼ੇਅਰ ਕਰਦਿਆ ਕਰੋ ਜੀ ਆਪਣੀ ਵੀਡੀਓ। ਬਾਕੀ ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕਿਸੇ ਵੀ ਏਰੀਏ 'ਚੋਂ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਜਿੰਨੇ ਤੁਸੀਂ ਆਪਣੀ ਵੀਡੀਓ ਦੇਖ ਰਹੇ ਹੋ ਤੇ ਤੁਹਾਡੇ ਕੋਲੇ ਵੀ ਕੋਠੀ ਆ, ਘਰ ਹੈ, ਮਕਾਨ ਹੈ, ਹਵੇਲੀ ਹੈ, ਮਹਿਲ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਆਪਣੇ ਕੋਲ ਇੱਕ ਤਾਂ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆਪਣੇ ਕੋਲੇ ਭੇਜ ਦਿਓ ਆਪਣੇ WhatsApp number ਤੇ, ਐਡ ਆਪਾਂ ਫਰੀ ਦੇ ਵਿੱਚ ਛੇਤੀ ਤੋਂ ਛੇਤੀ ਤੁਹਾਡੀ ਲਗਾ ਦੇਵਾਂਗੇ। ਆਪਣਾ ਕਮਿਸ਼ਨ ਵਗੈਰਾ ਕਿਸੇ ਤਰ੍ਹਾਂ ਦਾ ਕਿਸੇ ਪਾਸੋਂ ਨਹੀਂ ਹੁੰਦਾ ਜੀ, ਸਾਰਾ ਕੰਮ ਆਪਣਾ ਬਿਲਕੁਲ ਫਰੀ ਦੇ ਵਿੱਚ ਹੈ। ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਪੂਰੀ ਵੀਡੀਓ 'ਚ ਚੱਲਦਾ ਹੀ ਰਹਿੰਦਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੇ ਵੀਡੀਓ ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜ ਦਿਓ, ਬਿਲਕੁਲ ਫਰੀ ਦੇ ਵਿੱਚ ਐਡ ਤੁਹਾਡੀ ਲਗਾ ਦਿੱਤੀ ਜਾਵੇਗੀ। ਤੇ ਵੀਡੀਓ ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਅੱਜ ਦੀ ਆਪਣੀ ਆਹ ਵੀਡੀਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ ਦੱਸੋ ਮੈਨੂੰ ਤੇ ਕਰੋ ਜੀ ਕਮੈਂਟ ਲਾਜ਼ਮੀ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰੋ।